ਸਤਿ ਸ਼੍ਰੀ ਅਕਾਲ ਦੋਸਤੋ। ਬਹੁਤ ਸਮੇਂ ਪਹਿਲਾਂ ਦੀ ਗੱਲ ਹੈ, ਇੱਕ ਰੁੱਖ ਤੇ ਦੋ ਪਰਿੰਦੇ ਬੈਠੇ ਸੀ। ਦੋਨੋਂ ਆਪਸ ਵਿੱਚ ਕੁਝ ਗੱਲਬਾਤ ਕਰ ਰਹੇ ਸੀ। ਇੱਕ ਪਰਿੰਦਾ ਇੱਕ ਬੰਦੇ ਨੂੰ ਆਉਂਦੇ ਦੇਖਦਾ ਹੈ ਤੇ ਦੂਜੇ ਪਰਿੰਦੇ ਨੂੰ ਕਹਿੰਦਾ ਹੈ, ਉਹ ਦੇਖ, ਬੰਦਾ ਆ ਰਿਹਾ ਹੈ ਤੇ ਮੈਨੂੰ ਉਹ ਸ਼ਿਕਾਰੀ ਲੱਗਦਾ ਹੈ, ਆਪਾਂ ਨੂੰ ਉੱਡ ਜਾਣਾ ਚਾਹੀਦਾ ਹੈ। ਨਾਲ ਦਾ ਪਰਿੰਦਾ ਆਖਣ ਲੱਗਾ, ਬੰਦਾ ਤਾਂ ਮੈਨੂੰ ਵੀ ਦਿਸਦਾ ਹੈ, ਪਰ ਤੂੰ ਉਹ ਨਹੀਂ ਦੇਖ ਪਾ ਰਿਹਾ ਜੋ ਮੈਨੂੰ ਦਿਸ ਰਿਹਾ ਹੈ। ਉਸ ਦਾ ਚਿਹਰਾ ਦੇਖ, ਉਹ ਕਿੰਨਾ ਖੂਬਸੂਰਤ ਲੱਗ ਰਿਹਾ ਹੈ, ਕਿੰਨਾ ਵਧੀਆ ਚੋਗਾ ਪਾ ਰਿਹਾ ਹੈ। ਤੈਨੂੰ ਲੱਗਦਾ ਸ਼ਿਕਾਰੀ ਹੈ? ਇਹ ਸ਼ਿਕਾਰੀ ਨਹੀਂ, ਸਾਨੂੰ ਇਹਦੇ ਤੋਂ ਡਰਨਾ ਨਹੀਂ ਚਾਹੀਦਾ। ਅਜੇ ਉਹ ਇਹ ਗੱਲਾਂ ਕਰ ਹੀ ਰਹੇ ਸੀ ਕਿ ਇਹ ਵਿਅਕਤੀ ਨੇੜੇ ਆ ਕੇ ਇੱਕ ਦਾ ਸ਼ਿਕਾਰ ਕਰ ਲੈਂਦਾ ਹੈ। ਇਹ ਪਰਿੰਦਾ ਜਿਸ ਦੀ ਮੌਤ ਹੋ ਜਾਂਦੀ ਹੈ, ਉਹ ਉਹੀ ਪਰਿੰਦਾ ਸੀ ਜੋ ਵਿਅਕਤੀ ਦੀ ਵਡਿਆਈ ਕਰ ਰਿਹਾ ਸੀ। ਹੁਣ ਜਦੋਂ ਇਹ ਮਰ ਜਾਂਦਾ ਹੈ ਤਾਂ ਦੂਜਾ ਪਰਿੰਦਾ ਰਾਜੇ ਕੋਲ ਜਾਂਦਾ ਹੈ ਤੇ ਰਾਜੇ ਕੋਲੇ ਜਾ ਕੇ ਕਹਿੰਦਾ ਹੈ, ਰਾਜਾ ਜੀ, ਨਿਆਂ ਕਰੋ, ਤੇ ਸਾਰੀ ਵਿਅਥਾ ਦੱਸ ਦਿੰਦਾ ਹੈ। ਹੁਣ ਉਹ ਸ਼ਿਕਾਰੀ ਨੂੰ ਬੁਲਾਇਆ ਜਾਂਦਾ ਹੈ। ਸ਼ਿਕਾਰੀ ਵੀ ਆਪਣਾ ਗੁਨਾਹ ਕਬੂਲ ਕਰ ਲੈਂਦਾ ਹੈ ਕਿ ਉਸਨੇ ਇੱਕ ਪਰਿੰਦੇ ਨੂੰ ਮਾਰ ਗਿਰਾਇਆ। ਰਾਜਾ ਪਰਿੰਦੇ ਨੂੰ ਆਖਣ ਲੱਗਾ, ਜੋ ਤੂੰ ਸਜ਼ਾ ਦੇਣੀ ਹੈ ਦੇ ਸਕਦਾ ਹੈ, ਕਿਉਂਕਿ ਮੌਤ ਤੇਰੇ ਮਿੱਤਰ ਦੀ ਹੋਈ ਹੈ ਤੇ ਸਜ਼ਾ ਦਾ ਹੱਕ ਵੀ ਤੇਰਾ ਹੈ। ਪਰਿੰਦਾ ਕਹਿਣ ਲੱਗਾ, ਮੈਂ ਇਸ ਨੂੰ ਇੱਕ ਹੀ ਸਜ਼ਾ ਦੇਣੀ ਚਾਹੁੰਦਾ ਹਾਂ ਕਿ ਜੇ ਇਹ ਸ਼ਿਕਾਰੀ ਹੈ ਤਾਂ ਸ਼ਿਕਾਰੀ ਬਣ ਕੇ ਹੀ ਰਹੇ, ਤੇ ਜੋ ਇਸਨੇ ਸ਼ਰਾਫਤ ਵਾਲਾ ਚੋਲਾ ਪਾਇਆ ਹੋਇਆ ਹੈ ਤੇ ਘੁੰਮਦਾ ਫਿਰਦਾ ਹੈ ਉਸ ਨੂੰ ਉਤਾਰ ਦਵੇ, ਕਿਉਂਕਿ ਇਸ ਨੂੰ ਦੇਖ ਕੇ ਸਾਡੇ ਵਰਗਿਆਂ ਨੂੰ ਭੁਲੇਖਾ ਪੈ ਜਾਂਦਾ ਹੈ ਤੇ ਅਸੀਂ ਮਾਰੇ ਜਾਂਦੇ ਹਾਂ। ਮੇਰੇ ਮਿੱਤਰ ਨੂੰ ਵੀ ਇਹੀ ਭੁਲੇਖਾ ਪੈ ਗਿਆ ਸੀ ਅਤੇ ਉਹ ਮਾਰਿਆ ਗਿਆ। ਜੇ ਇਹ ਸ਼ਿਕਾਰੀ ਹੈ ਤਾਂ ਸ਼ਿਕਾਰ ਕਰੇ, ਪਰ ਘੱਟ ਤੋਂ ਘੱਟ ਇਹ ਪਹਿਰਾਵਾ ਉਤਾਰ ਦਵੇ ਜੋ ਪਹਿਨ ਕੇ ਘੁੰਮ ਰਿਹਾ ਹੈ। ਦੋਸਤੋ, ਸਾਨੂੰ ਵੀ ਉਹਨਾਂ ਲੋਕਾਂ ਤੋਂ ਬਚਣਾ ਚਾਹੀਦਾ ਹੈ ਜੋ ਪਹਿਰਾਵਾ ਤਾਂ ਸ਼ਰੀਫਾਂ ਵਾਲਾ ਪਾਉਂਦੇ ਨੇ, ਪਰ ਵਿਚਰਦੇ ਆਪਣੇ ਨਾਲ ਸ਼ਿਕਾਰੀ ਬਣ ਕੇ ਹਨ। ਧੰਨਵਾਦ।